ਜਿਹਦੇ ਵਿੱਚ ਪਾਲਾ ਕਲਾਰਾਂ ਵਾਲਾ, ਉਹਦੇ ਨਾਲ ਹਜੇ ਕੋਈ ਸਵਾਲ ਜਵਾਬ ਨਹੀਂ ਹੋਏ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਹੋਣਾ। ਮੋਗੇ ਵਾਲਾ ਸ਼ਿਵਮ, ਇਹਨੇ ਵੀ ਪਖੰਡ ਨਹੀਂ ਛੱਡਿਆ, ਇਹਦੇ ਖਿਲਾਫ ਵੀ ਬਹੁਤ ਵੱਡਾ ਸੰਘਰਸ਼ ਹੋਣ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਈ ਦਿਨ ਬਾਅਦ ਵੀਡੀਓ ਬਣਾਉਣ ਲੱਗਾ ਮੈਂ। ਕੁਝ ਸਿਹਤ ਢਿੱਲੀ ਸੀ ਔਰ ਕੁਝ ਪ੍ਰੋਗਰਾਮ ਸੀਗੇ ਸਾਢੇ ਤਿੰਨ ਸੌ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਪੁਰਬ। ਸੋ ਆਪ ਜੀ ਨੂੰ ਪਤਾ ਹੈ, ਜੋ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ, ਛੋਟੀ ਜਿਹੀ ਲਹਿਰ ਸੰਗਤਾਂ ਦੀਆਂ ਅਸੀਸਾਂ ਨਾਲ, ਪੰਜਾਬ ਦੇ ਜਾਗਦੀ ਜ਼ਮੀਰ ਵਾਲੇ ਜਿਹੜੇ ਲੋਕ ਹੈ ਉਹਨਾਂ ਦੀਆਂ ਅਸੀਸਾਂ ਨਾਲ ਲਹਿਰ ਨੂੰ ਚਲਾਇਆ ਹੋਇਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹਦੇ ਵਿੱਚ ਪਾਲਾ ਕਲਾਰਾਂ ਵਾਲਾ, ਉਹਦੇ ਨਾਲ ਹਜੇ ਕੋਈ ਸਵਾਲ ਜਵਾਬ ਨਹੀਂ ਹੋਏ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਹੋਣਾ। ਮੋਗੇ ਵਾਲਾ ਸ਼ਿਵਮ, ਇਹਨੇ ਵੀ ਪਖੰਡ ਨਹੀਂ ਛੱਡਿਆ, ਇਹਦੇ ਖਿਲਾਫ ਵੀ ਬਹੁਤ ਵੱਡਾ ਸੰਘਰਸ਼ ਹੋਣ ਜਾ ਰਿਹਾ। ਸੋ ਬਹੁਤ ਸਾਰੇ ਜਿਹੜੇ ਪਖੰਡੀ ਲੋਕ ਅੱਸੀ ਪਚਾਸੀ ਪਰਸੈਂਟ ਦੁਕਾਨਦਾਰੀਆਂ ਬਣਾ ਕੇ ਲੋਕਾਂ ਨੂੰ ਲੁੱਟ ਰਹੇ ਨੇ, ਠੱਗ ਰਹੇ ਨੇ, ਵਹਿਮ ਭਰਮ ਕਰਮ ਕਾਂਡ ਵਿੱਚ ਪਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਪਰ ਹਜੇ ਵੀ ਲੋਕ ਜਿਹੜੇ ਪਖੰਡੀ ਨੇ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਚਲਾਈਆਂ ਹੋਈਆਂ, ਉਹਨਾਂ ਦੀਆਂ ਦੁਕਾਨਦਾਰੀਆਂ ਵਿੱਚ ਜਾ ਕੇ ਸੌਦਾ ਲੈਂਦੇ ਨੇ, ਬਹਿੰਦੇ ਨੇ। ਤੋ ਮੈਂ ਕਹੂੰਗਾ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਬਹੁਤ ਸਾਰੇ ਜਿਹੜੇ ਲੋਕ ਆ ਜਾਗਰੂਕ ਹੋ ਚੁੱਕੇ ਨੇ, ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਨੇ, ਕਿਸੇ ਨਾਲ ਦਸ ਹਜ਼ਾਰ ਦੀ, ਕਿਸੇ ਨਾਲ ਵੀਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ, ਲੱਖ ਦੀ, ਦਸ ਲੱਖ ਦੀ, ਵੀਹ ਵੀਹ ਲੱਖ ਦੀ। ਸੋ ਇਸੇ ਤਰੀਕੇ ਨਾਲ ਮੈਂ ਬੇਨਤੀ ਕਰੂੰਗਾ ਵੀ ਮੈਂ ਹਰ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ ਵੀ ਸਾਰੇ ਮਾੜੇ ਨਹੀਂ, ਧਰਮ ਨਹੀਂ ਮਾੜਾ, ਸਾਰੇ ਬੰਦੇ ਨਹੀਂ ਮਾੜੇ, ਸਾਰੀਆਂ ਬੀਬੀਆਂ ਨਹੀਂ ਮਾੜੀਆਂ, ਪਰ ਕੁਝ ਕੁ ਲੋਕ ਜਿਹੜੇ ਹੈਗੇ ਆ, ਕੁਝ ਕੁ ਨਹੀਂ ਬਹੁਤ ਸਾਰੇ ਲੋਕ ਆ, ਕੁਝ ਕੁ ਲੋਕ ਉਹ ਆ ਜਿਹੜੇ ਅਕਾਲ ਪੁਰਖ ਨੂੰ ਕਿਸੇ ਵੀ ਰੂਪ ਵਿੱਚ ਧਿਆਉਂਦੇ ਨੇ, ਮੰਨਦੇ ਨੇ, ਉਹਦੀ ਜੋਤ ਬੱਤੀ ਕਰਦੇ ਨੇ, ਸੇਵਾ ਕਰਦੇ ਨੇ, ਲੋਕਾਂ ਦੀਆਂ ਦੁਆਵਾਂ ਕਰਦੇ ਨੇ। ਪਰ ਬਹੁਤ ਸਾਰੇ ਲੋਕ ਉਹ ਆ ਜਿਹੜੇ ਦੁਕਾਨਦਾਰੀਆਂ ਧਰਮ ਦੀ ਆੜ ਵਿੱਚ ਪਖੰਡ ਦੇ ਅੱਡੇ ਖੋਲ੍ਹ ਕੇ ਬੈਠੇ ਨੇ। ਪਿਛਲੇ ਦਿਨੀਂ ਮੈਂ ਦੁਹਰਾਉਣਾ ਚਾਹੁੰਦਾ ਵੀ ਜਿਹੜੀ ਫੋਟੋ ਤੁਸੀਂ ਆ ਦੇਖ ਰਹੇ ਹੋ, ਇਹ ਧਨੌਲਾ ਪਿੰਡ ਹੈ, ਧਨੌਲਾ ਪਿੰਡ ਸੰਗਰੂਰ ਦੇ ਨਾਲ।
ਧਨੌਲਾ ਮੰਡੀ ਵੀ ਕਹਿ ਸਕਦੇ ਹਾਂ। ਇਸ ਬੀਬੀ ਦੇ ਘਰੇ ਅਸੀਂ ਗਏ ਸੀ, ਜੋ ਆਪਣੇ ਘਰ ਗੁੱਗੇ ਪੀਰ ਦੀ ਸੇਵਾ ਕਰਦੀ ਸੀ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀ ਔਰ ਇਹਦੇ ਵਿੱਚ ਬੀਬੀ ਜੀ ਨੇ ਮੰਨਿਆ ਵੀ ਸੀ ਵੀ ਸਭ ਕੁਝ ਪਖੰਡ ਹੈ।